ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਲੱਗੇ ਹਾਂ ਜੀ, ਫਿਰ ਤੋਂ ਰਸੋਈ 'ਚ ਆ ਗਏ ਹਾਂ ਤੇ ਆਪਾਂ ਲੱਗੇ ਅੱਜ ਇਮਲੀ ਦੀ ਕੜੀ ਬਣਾਉਣ। ਦਹੀਂ ਦੀ ਤੇ ਲੱਸੀ ਦੀ ਕੜੀ ਤੇ ਸਾਰਿਆਂ ਨੇ ਖਾਧੀ ਹੋਊਗੀ, ਸ਼ਾਇਦ ਇਮਲੀ ਦੀ ਕੜੀ ਕੋਈ ਕੋਈ ਬਣਾਉਂਦਾ ਹੋਵੇ। ਤੇ ਮੈਂ ਅੱਜ ਲੱਗੀ ਆ, ਮੇਰਾ ਦਿਲ ਕਰਦਾ ਪਿਆ ਸੀ ਕੜੀ ਖਾਣ ਨੂੰ ਤੇ ਮੈਂ ਕਿਹਾ ਇਮਲੀ ਦੀ ਕੜੀ ਬਣਾ ਕੇ ਖਾਂਦੇ ਆ, ਥੋੜਾ ਖੱਟੀ ਹੋਵੇ। ਤੇ ਇਮਲੀ ਮੈਂ ਲੈ ਲਈ ਆ ਜੀ ਤੇ ਇਹਨੂੰ ਆਪਾਂ ਦਿੰਨੇ ਆ ਭਿਉਂ। ਇਹਨੂੰ ਹੁਣ ਆਪਾਂ ਥੋੜਾ ਟਾਈਮ ਲਈ ਭਿੱਜੀ ਰਹਿਣ ਦਿੰਨੇ ਆ। ਓਨਾ ਚਿਰ ਆਪਾਂ ਪਿਆਜ਼ ਤੇ ਆਲੂ ਤੇ ਟਮਾਟਰ ਤੇ ਲਸਣ, ਅਦਰਕ ਨਹੀਂ ਮੈਂ ਕੜੀ ਦੇ ਵਿੱਚ ਪਾਉਣਾ, ਮੇਰਾ ਦਿਲ ਨਹੀਂ ਕਰਦਾ ਅੱਜ ਅਦਰਕ ਪਾਉਣ ਨੂੰ। ਤੇ ਆਪਾਂ ਇਹ ਚੀਜ਼ਾਂ ਪਾ ਕੇ ਫਿਰ ਇਹਨਾਂ ਨੂੰ ਕੱਟਦੇ ਹਾਂ ਓਨਾ ਚਿਰ ਨੂੰ। ਇਮਲੀ ਇੱਕ ਵਾਰੀ ਮੈਂ ਮੈਸ਼ ਕਰਤੀ ਆ ਵਿੱਚ ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਤੇ ਜਿੰਨਾ ਚਿਰ ਇਹ ਤਿਆਰ ਹੋਣੀ ਆ ਚੰਗੀ ਤਰ੍ਹਾਂ ਇੱਕ ਵਾਰੀ ਭਿੱਜ ਜੇ, ਫਿਰ ਓਨਾ ਚਿਰ ਆਪਾਂ ਅਦਰਕ ਵਗੈਰਾ, ਲਸਣ ਵਗੈਰਾ ਕੱਟ ਲੈਂਦੇ ਆ। ਇੱਧਰ ਲੈ ਲਈਏ ਆਪਾਂ ਪਿਆਜ਼, ਲਸਣ ਤੇ ਦੋ ਪਾਈਏ ਵਿੱਚ ਆਲੂ। ਕੜੀ ਦੇ ਨਾਲ ਬਣਾਵਾਂਗੇ ਆਪਾਂ ਚੌਲ ਤੇ ਨਾਲੇ ਇਹਨਾਂ ਚੀਜ਼ਾਂ ਦਾ ਆਪਣਾ ਤਨੂ ਬੜਾ ਸ਼ੌਕੀਨ ਆ ਕੜੀ ਚੌਲ ਦਾ। ਕੜਾਈ ਆਪਾਂ ਰੱਖਤੀ ਆ, ਗੈਨ ਗੈਸ ਆਪਾਂ ਔਨ ਕਰ ਦਿੰਨੇ ਆ ਤੇ ਇੱਧਰ ਆਪਾਂ ਲੈ ਲਿਆ ਚੌਲਾਂ ਲਈ ਪਾਣੀ ਵੀ ਧਰ ਦਿੱਤਾ। ਤੇ ਹੁਣ ਤੇਲ ਦੀ ਬੋਤਲ ਆਪਾਂ ਪਹਿਲਾਂ ਖੋਲ ਲਈਏ। ਸਰੋਂ ਦਾ ਤੇਲ ਲਿਆ ਜੀ ਆਪਾਂ, ਇਹ ਨਹੀਂ ਪਤਾ ਹੁਣ ਸਰੋਂ ਦਾ ਹੈ ਕਿ ਤੋਰੀਏ ਦਾ ਤੇਲ ਆ, ਸਾਨੂੰ ਇੰਨਾ ਪਤਾ। ਇਹਨੂੰ ਇੱਕ ਵਾਰੀ ਤੇਲ ਨੂੰ ਸੜ ਲੈਣ ਦੀਏ ਚੰਗੀ ਤਰ੍ਹਾਂ, ਫਿਰ ਆਪਾਂ ਪਾਉਂਦੇ ਆ ਇਹਦੇ ਵਿੱਚ ਪਿਆਜ਼ ਵਗੈਰਾ। ਇੱਧਰ ਆਪਾਂ ਹੱਥ ਧੋ ਕੇ ਇਮਲੀ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮੈਸ਼ ਕਰ ਲਈਏ, ਫਿਰ ਆਪਾਂ ਇਹਨੂੰ ਪੁਣਦੇ ਆ। ਪੁਣ ਕੇ ਫਿਰ ਆਪਾਂ ਇਹ 'ਚ ਮਿਲਾਉਂਦੇ ਆ ਵੇਸਣ ਵਗੈਰਾ। ਇਹਨੂੰ ਚੰਗੀ ਤਰ੍ਹਾਂ ਆਪਾਂ ਵਿੱਚ ਮੈਸ਼ ਕਰ ਲਿਆ। ਹੁਣ ਆਪਾਂ ਇਹਨੂੰ ਪੁਣ ਲੈਂਦੇ ਆ। ਇੱਧਰ ਮੈਂ ਪੋਣੀ ਤੇ ਕੌਲਾ ਰੱਖ ਲਿਆ ਸੀ। ਵੈਸੇ ਅੱਗੇ ਮੈਂ ਦਹੀਂ ਦੇ ਵਿੱਚ ਜਦੋਂ ਬਣਾਉਂਦੀ ਆ ਉਦੋਂ ਮੈਂ ਥੋੜ੍ਹੀ ਜਿਹੀ ਇਮਲੀ ਮੈਸ਼ ਕਰਦੀ ਹੁੰਦੀ ਆ, ਕਿਉਂਕਿ ਥੋੜ੍ਹਾ ਜਿਹਾ ਖੱਟੀ ਬਣ ਜਾਂਦੀ, ਫਿਰ ਵਧੀਆ ਲੱਗਦੀ ਆ। ਆਹ ਵੇਖੋ ਇਮਲੀ ਦਾ ਕੀ ਕਚੂੰਬਰ ਕੱਢਦਾ।
ਪਹਿਲਾਂ ਆਪਾਂ ਲਸਣ ਪਾਉਂਦੇ ਆ, ਇਹਨੂੰ ਮਾੜਾ ਜਿਹਾ ਭੁੰਨ ਲਈਏ, ਫਿਰ ਆਪਾਂ ਪਾਵਾਂਗੇ ਇਹ 'ਚ ਪਿਆਜ਼ ਤੇ ਆਲੂ ਤੇ ਟਮਾਟਰ। ਇਹ ਮੈਂ ਇਕੱਠੇ ਪਾ ਦੇਣੇ। ਭੁੱਜ ਗਿਆ, ਤੇਲ ਜ਼ਿਆਦਾ ਗਰਮ ਸੀ ਨਾ, ਤਦ ਕਰਕੇ ਲਸਣ ਛੇਤੀ ਭੁੱਜ ਗਿਆ। ਹੁਣ ਆਪਾਂ ਪਾ ਦਿੰਦੇ ਹਾਂ ਇਹ 'ਚ ਟਮਾਟਰ, ਸਾਰਾ ਪਾ ਕੁਛ ਪਾ ਦੇਣਾ ਹੁਣ। ਵੇਸਣ ਵੀ ਆਪਾਂ ਛਾਣ ਲਿਆ। ਹੁਣ ਆਪਾਂ ਓਨਾ ਚਿਰ ਵੇਸਣ ਨੂੰ ਨਾ ਇਹਦੇ ਵਿੱਚ, ਵੇਸਣ ਮੈਂ ਛੋਟੀ ਡੇਢ ਕੜਛੀ ਲਈ ਆ ਜੀ। ਹੁਣ ਆਪਾਂ ਇਹਨੂੰ ਕਰ ਲੈਂਦੇ ਹਾਂ ਮੈਸ਼ ਤੇ ਮਿਕਸ ਕਰਕੇ ਫਿਰ ਆਪਾਂ ਇਹ 'ਚ ਕਰਾਂਗੇ ਤਿਆਰੀ। ਵੇਸਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ ਕੜੀ ਇਹਦੇ ਵਿੱਚ, ਇਮਲੀ 'ਚ। ਹੁਣ ਆਪਾਂ ਇੱਧਰ ਤੜਕੇ ਦੀ ਤਿਆਰੀ ਹੁੰਦੀ ਪਈ ਹੈ ਜੀ। ਪਿਆਜ਼ ਭੁੱਜ ਗਿਆ ਵਾ, ਹੁਣ ਆਪਾਂ ਇਹ 'ਚ ਪਾਉਂਦੇ ਆ ਜੀਰਾ, ਲੂਣ, ਹਲਦੀ, ਮਸਾਲਾ ਦੇ ਗਿਆ ਧੋਖਾ। ਆਪਾਂ ਮਸਾਲਾ ਗ੍ਰਾਈਂਡ ਕਰਦੇ ਹਾਂ ਪਹਿਲਾਂ, ਮਸਾਲਾ ਥੋੜਾ ਹੈ, ਇਹਨੂੰ ਗ੍ਰਾਈਂਡ ਕਰਕੇ ਪਾਉਣੀ ਮੈਂ। ਮਿਰਚ, ਆਏ ਤੇ ਇਹਨੂੰ ਆਪਾਂ ਗ੍ਰਾਈਂਡ ਕਰਕੇ ਪਾਉਂਦੇ ਹਾਂ। ਹੁਣ ਮੈਂ ਸਾਬਤ ਮਸਾਲਾ ਲਿਆਉਂਦੀ ਹੁੰਦੀ ਹਾਂ। ਪੀਸੇ ਮਸਾਲੇ ਦੇ ਵਿੱਚ ਕਹਿੰਦੇ ਬੜੀਆਂ ਜ਼ਿਆਦੀਆਂ ਮਿਲਾਵਟਾਂ ਹੁੰਦੀਆਂ ਵਾ, ਇਸ ਕਰਕੇ ਆਪਣੇ ਹੱਥਾਂ ਨਾਲ ਹੀ ਗ੍ਰਾਈਂਡ ਕਰੀਦਾ ਵਾ। ਬਾਅਦ ਚ ਪਾਉਂਦੇ ਇਹਨੂੰ, ਪਹਿਲਾਂ ਆਪਾਂ ਪਾ ਲਈਏ ਇਹਦੇ ਵਿੱਚ ਵੇਸਣ ਇਮਲੀ ਦਾ ਘੋਲ। ਇਹਨੂੰ ਪਾਣੀ ਲਾ ਦਿੰਦੇ। ਇਹਨੂੰ ਇੱਕ ਢੱਕ ਦਈਏ। ਇਹ 'ਚੋਂ ਮੈਂ ਸੁੰਡ ਕੱਢ ਲੈਂਦੀ ਹਾਂ। ਸੁੰਡ ਨਹੀਂ, ਮੈਂ ਸੁੰਡ ਮੈਂ ਇਹ 'ਚੋਂ ਕੱਢ ਲੈਂਦੀ, ਸੁੰਡ ਨਹੀਂ ਮੈਂ ਪਾਉਂਦੀ। ਬਾਕੀ ਸਾਰੀਆਂ ਚੀਜ਼ਾਂ ਸਾਬਤ ਮਸਾਲੇ 'ਚ ਵੇਲਾ ਕੀ ਕੀ ਹੁੰਦਾ? ਇਲਾਚੀ ਵੀ ਹੁੰਦੀ ਆ, ਧਨੀਆ, ਕਾਲੀ ਮਿਰਚ, ਜੀਰਾ, ਮੋਟੀ ਇਲਾਚੀ, ਮਗਾਂ, ਇਹਨੂੰ ਕੀ ਕਹਿੰਦੇ ਹੁੰਦੇ ਆ ਪਤਾ ਨਹੀਂ, ਇਹਨੂੰ ਲੱਕੜ ਜਿਹੀ ਨੂੰ ਕੀ ਕਹਿੰਦੇ। ਗ੍ਰਾਈਂਡ ਕਰ ਲਿਆ, ਧੋਖਾ ਨਹੀਂ ਦੇ ਕੇ ਗਿਆ, ਵਾਧੂ ਮਸਾਲਾ ਹੈਗਾ। ਹੁਣ ਆਪਾਂ ਥੋੜ੍ਹੇ ਜਿਹੇ ਕੜੀ 'ਚ ਲਾ ਦਿੰਦੇ ਹਾਂ। ਕੜੀ 'ਚ ਆਪਾਂ ਹਜੇ ਹੋਰ ਪਾਣੀ ਕਰਾਂਗੇ। ਮੈਂ ਨਾ ਵੇਖਿਆ, ਮੈਂ ਕਿਹਾ ਸੋਚ ਕੇ ਪਾਉਂਦੇ ਹਾਂ ਪਾਣੀ ਕਿੰਨਾ ਕੁ ਪਾਉਣਾ, ਇੱਕ ਵਾਰੀ ਵੇਖ ਲਈਏ। ਚਾਵਲ ਬਣ ਕੇ ਤਿਆਰ ਆ ਤੇ ਹੁਣ ਆਪਾਂ ਇਹਨਾਂ ਨੂੰ ਟੇਸਟ ਕਰਕੇ ਵੇਖਾਂਗੇ ਕਿ ਵਧੀਆ ਬਣੇ। ਅੱਜ ਮੈਂ ਕੜੀ ਬਣਾਈ ਆ ਜੀ ਇਮਲੀ ਦੀ। ਤੇ ਤੁਸੀਂ ਸਾਨੂੰ ਜੇ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਨੂੰ ਵੀ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਪਲੀਜ਼ ਸਾਡੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਵੇਖਿਆ ਕਰੋ। Thank you.